ਮੇਰੀ ਨਾ ਭਗਵੰਤ ਮਾਨ ਨੂੰ ਕੇਜਰੀਵਾਲ ਨੂੰ ਇਹਨਾਂ ਨੂੰ ਇੱਕ ਸਲਾਹ ਵਾ ਕਿ ਜਿਹੜੀਆਂ ਤੁਸੀਂ ਆਪਣੇ ਦਫ਼ਤਰਾਂ ਚ ਪਿੱਛੇ ਆ ਬਾਬਾ ਸਾਹਿਬ ਅੰਬੇਦਕਰ ਜੀ ਦੀਆਂ ਤਸਵੀਰਾਂ ਟੰਗੀਆਂ ਨੇ ਚਲੋ ਸ਼ਹੀਦ ਭਗਤ ਸਿੰਘ ਜੀ ਦੀਆਂ ਵੀ ਟੰਗੀਆਂ ਨੇ ਪਰ ਬਾਬਾ ਸਾਹਿਬ ਅੰਬੇਦਕਰ ਦੀਆਂ ਤਸਵੀਰਾਂ ਤੁਹਾਨੂੰ ਲਾਉਣੀਆਂ ਚਾਹੀਦੀਆਂ ਨੇ ਉਹਨਾਂ ਦਾ ਜਿੰਨਾ ਤੁਸੀਂ ਅਪਮਾਨ ਕਰ ਰਹੇ ਹੋ ਜਿੰਨਾ ਤੁਸੀਂ ਉਹਨਾਂ ਦੇ ਸੰਵਿਧਾਨ ਨੂੰ ਤੇ ਅਸੂਲਾਂ ਨੂੰ ਛਿੱਕੇ ਦੇ ਟੰਗ ਰਹੇ ਹੋ ਸ਼ਾਇਦ ਕਿਤੇ ਭਾਰਤ ਦੇਸ਼ ਵਿੱਚ ਕੋਈ ਸਰਕਾਰ ਐਵੇਂ ਕਰਦੀ ਹੋਵੇ ਜੇ ਅੱਜ ਮੈਂ ਤੁਹਾਡੇ ਨਾਲ ਮਸਲਾ ਡਿਸਕਸ ਕਰਨਾ ਨਗਰ ਪੰਚਾਇਤ ਨਡਾਲਾ ਜੋ ਸਾਡਾ ਹੱਬ ਹੈ ਆਪਣਾ ਥਲਕੇ ਦਾ ਜੋ ਅਸੀਂ ਜਿਹਨੂੰ ਪੰਜਾਬੀ ਚ ਕਹਿੰਦੇ ਆ ਕਿ ਇਸ ਨਗਰ ਪੰਚਾਇਤ ਨੂੰ ਲੋਕਾਂ ਦੀ ਅਮਦਦ ਤੇ ਨਾਲ ਮੌਕੇ ਦੀ ਸਰਕਾਰ ਦੇ ਸਾਰੀਆਂ ਰੁਕਾਵਟਾਂ ਦੇ باوجود ਵਾਹਿਗੁਰੂ ਦੀ ਕਿਰਪਾ ਨਾਲ ਪੂਰਾ ਸ਼ਾਨ ਨਾਲ ਜਿੱਤਿਆ ਇਸ ਵਕਤ ਮੇਰੇ ਨਾਲ ਜਿਹੜੇ ਇਸ ਵੇਲੇ ਪ੍ਰੈਜ਼ੀਡੈਂਟ ਇਲੈਕਟ ਨੇ ਸਰਦਾਰ ਅਫਤਾਰ ਸਿੰਘ ਵਾਲੀਆ ਇਹਨਾਂ ਦੇ ਘਰੋਂ ਸਾਡੀ ਸਤਕਾਰਯੋਗ ਭੈਣ ਜੀ ਉਹ ਪ੍ਰਧਾਨ ਨੇ ਨਗਰ ਪੰਚਾਇਤ ਨਡਾਲਾ ਦੇ ਡਾਕਟਰ ਸੰਦੀਪ ਸਰੀਚਾ ਜੋ ਮੀਤ ਪ੍ਰਧਾਨ ਨੇ ਤੇ ਨਾਲ ਸਾਰੇ ਕਾਉਂਸਲਰ ਪਤਵੰਤੇ ਸੱਜਣ ਨਾਮ ਲੈਂਦਾ ਫਿਰ ਲੰਬਾ ਲੱਗਦਾ ਪਿੰਡ ਦੇ ਕੁਝ ਹੋਰ ਪਤਵੰਤੇ ਵੀ ਸੱਜਣ ਆ ਪਹਿਲਾਂ ਮੈਂ ਜਿਹੜੀ ਗੱਲ ਕਹਿ ਰਿਹਾ ਗੈਰ ਸੰਵਿਧਾਨਿਕ ਕੰਮਕਾਰ ਭਗਵੰਤ ਮਾਨ ਦੀ ਸਰਕਾਰ ਬਾਰੇ ਉਹ ਕੀ ਆ ਇੱਧਰ ਹੁਣ ਮੇਰੇ ਕੋਲ ਲੱਗਿਆ ਆਣ ਕੇ ਧਿਆਨ ਨਾਲ ਗੱਲ ਸੁਣੋ ਮੇਰੇ ਕੋਲ ਵੈਸੇ ਹਾਈ ਕੋਰਟ ਦਾ ਆਰਡਰ ਮੈਂ ਤੁਹਾਨੂੰ ਦਿਖਾਉਣਾ ਹੁਣੇ ਇਹ ਨਗਰ ਪੰਚਾਇਤ ਦੀਆਂ ਇਲੈਕਸ਼ਨਾਂ ਜਿਹੜੀ ਆਮ ਚੋਣ ਹੋਈ ਕਾਉਂਸਲਰ ਚੁਣ ਦੀ ਇਹ 21 ਦਸੰਬਰ 2024 ਦੀ ਹੋਈ ਹੋਈ ਆ ਯਾਨੀ ਭਾਵੇਂ ਇਸ ਇਲੈਕਸ਼ਨ ਕੰਪਲੀਟ ਹੋਈ ਨੂੰ 7 ਮਹੀਨੇ ਤੋਂ ਜ਼ਿਆਦਾ ਸਮਾਂ ਹੋ ਗਿਆ 7 ਮਹੀਨੇ ਔਰ ਉਸ ਤੋਂ ਬਾਅਦ ਤਿੰਨ ਵਾਰ ਕਿਉਂਕਿ ਸਾਡਾ ਪ੍ਰਧਾਨ ਮੰਤਰੀ ਸਾਡੇ ਕੋ ਕਾਉਂਸਲਰਾਂ ਦੀ ਨਫਰੀ ਜਿਹੜੀ ਮੈਜੋਰਿਟੀ ਸੀ ਕਲੀਅਰ ਕਟ ਇਹਨਾਂ ਨੇ ਕਈ ਪੰਗੇ ਪਾਏ ਆ ਡਾਕਟਰ ਆ ਗੁਰਪ੍ਰੀਤ ਸਿੰਘ ਵਾਲੀਆ ਜੀ ਖੜੇ ਇਹਨਾਂ ਦਾ ਪੈਲਸ ਇਹ ਕਾਉਂਸਲਰ ਨੇ ਇਹਨਾਂ ਦੇ ਘਰੋਂ ਸਾਡੀ ਸਤਿਕਾਰਯੋਗ ਭੈਣ ਇਹਨਾਂ ਦਾ ਜਿਹੜਾ ਵਿਡਿੰਗ ਵੇਲੇ ਪੈਲਸ ਉਹਨੂੰ ਅਸੀਂ ਤਾਲੇ ਲਾਤੇ ਸੀਲ ਕਰ ਦਾਂਗੇ ਟਾ ਦੇਾਂਗੇ ਇੰਦਰਜੀਤ ਸਿੰਘ ਕਿੱਥੇ ਸਾਡੇ ਆ ਖੱਕ ਸਾਹਿਬ ਇਹਨਾਂ ਦੇ ਪਿਤਾ ਜੀ ਕਾਉਂਸਲਰ ਨੇ ਤੇਰੇ ਅਖੇ ਤੇ ਪਰਚਾ ਦਰਜ ਕਰ ਦਾਂਗੇ ਤੂੰ ਫਲਾਨਾ ਤੇਰੀ ਜ਼ਮੀਨ ਵਿੱਚ ਨੁਕਸਾ ਇਹਨਾਂ ਦੇ ਪ੍ਰਧਾਨ ਸਾਹਿਬ ਦੇ ਪੱਠੇ ਨੇ ਕਦੀ ਉਹਨਾਂ ਤੇ ਡਾਕਾ ਕਦੀ ਉਹਨਾਂ ਦੇ ਉੱਤੇ ਰੇਡ ਇਹਨਾਂ ਗੱਲਾਂ ਦੇ باوجود ਸਾਡੇ ਕਾਉਂਸਲਰ ਜਿਹੜੇ ਸਾਡੀ ਪਾਰਟੀ ਦੇ ਨੇ ਮੇਰੇ ਨਾਲ ਜੁੜੇ ਹੋਏ ਸੀਗੇ 10 ਤੋਂ 10 ਨਹੀਂ ਹੋਏ ਔਰ ਇਹਨਾਂ ਨੂੰ ਅਖੀਰ ਇੱਕ ਵਾਰੀ ਪੋਸਟਪੋਨ ਦੋ ਵਾਰੀ ਪੋਸਟਪੋਨ ਤਿੱਜੀ ਵਾਰੀ ਇਲੈਕਸ਼ਨ ਹਾਈ ਕੋਰਟ ਦੇ ਹੁਕਮਾਂ ਨਾਲ ਅਸੀਂ ਚੋਣ ਜਿੱਤ ਗਏ ਇਹ ਗੱਲ ਹੈਗੀ ਆ 10 ਫ फेब्रुवारी 2025 ਹੁਣ ਇਸ ਗੱਲ ਨੂੰ ਵੀ 6 ਮਹੀਨੇ ਹੋ ਗਏ ਹਾਈ ਕੋਰਟ ਨੇ ਸਾਡੀ ਚੋਣ ਕਰਾਈ ਆ ਸਾਰੇ ਸਤਕਾਰਯੋ ਕਾਉਂਸਲਰਸ ਨੇ ਸਾਨੂੰ ਵੋਟਾਂ ਪਾਈਆਂ ਅਸੀਂ ਇਲੈਕਸ਼ਨ ਜਿੱਤ ਗਏ ਹੁਣ ਪਿਛਲੇ 6 ਮਹੀਨਿਆਂ ਤੋਂ ਨਗਰ ਪੰਚਾਇਤ ਨਡਾੜੇ ਦਾ ਚਾਰਜ ਨਹੀਂ ਲੈਣ ਦੇ ਰਹੇ ਜੀ ਪ੍ਰਧਾਨ ਨੂੰ ਤੇ ਮੀਤ ਪ੍ਰਧਾਨ ਨੂੰ ਚਾਰਜ ਹੀ ਨਹੀਂ ਦਿੱਤਾ ਜਾ ਰਿਹਾ ਮਤਲਬ 6 ਮਹੀਨਿਆਂ ਤੋਂ ਗੈਰ ਕਾਨੂੰਨੀ ਕੰਮ ਚੱਲ ਰਿਹਾ ਨਡਾੜੇ ਦੇ ਵਿੱਚ ਜਿੰਨਾ ਵੀ ਸੋ ਕਾਲਡ ਵਿਕਾਸ ਦਾ ਕੰਮ ਨਡਾੜੇ ਚ ਕਰ ਰਹੇ ਨੇ ਉਹ ਸਾਰਾ ਫਰੋਡ ਆ ਉਹ ਫੁੱਲ ਆਫ ਕਰਾਪਸ਼ਨ ਆ ਔਰ ਫੁੱਲ ਆਫ ਡੈਫੀਸ਼ੈਂਸੀਜ਼ ਆ ਉਹ ਮੈਂ ਤੁਹਾਨੂੰ ਸਾਰਾ ਮੌਕੇ ਤੇ ਦਿਖਾਉਣਾ ਵੀ ਆ ਤੇ ਫਿਰ ਇਹ ਹਾਈ ਕੋਰਟ ਗਏ ਫਿਰ ਆ ਡੇਟ ਦੇਖੋ ਇੱਥੇ ਇੱਕ ਹੁਣ ਕਿ ਸਾਨੂੰ ਚਾਰਜ ਮਿਲਣਾ ਚਾਹੀਦਾ ਇਹ ਹਾਈ ਕੋਰਟ ਦੇ ਕਿਹੜੀ ਡੇਟ ਦਾ ਹੁਕਮ ਹੈ ਜਿਹੜਾ ਨੋਟ ਕਰਿਓ ਇਹ ਹੁਕਮ ਹੈਗਾ ਵਾ 24 7 2025 ਦਾ ਔਰ ਹਾਈ ਕੋਰਟ ਨੇ ਕੀ ਕਿਹਾ ਇਹਨਾਂ ਨੂੰ ਡਾਇਰੈਕਸ਼ਨ ਦਿੱਤੀ ਆ ਸੁਣੋ ਜਰਾ ਪੜੋ ਮੈਂ ਪੜਦਾ ਤੁਹਾਨੂੰ ਮੈਂ ਦਿਖਾ ਦਿੰਦਾ ਪੜ ਮੈਂ ਤੁਹਾਨੂੰ ਦਿੰਦਾ ਆ ਜਸਟਿਸ ਹਰੀਸ਼ ਬੰਗੜ ਦੇ ਕੋਰਟ ਵਿੱਚ ਫੈਸਲਾ ਹੋਇਆ ਆ ਹੁਣੇ 24 7 2025 ਨੂੰ ਹਾਈ ਕੋਰਟ ਕਹਿ ਰਿਹਾ ਵਾ ਹਰਸ਼ ਪੰਗਰ ਜੀ ਦਾ ਕੋਰਟ ਹੈ ਜਸਟਿਸ ਹਰਸ਼ ਪੰਗਰ ਜੀ ਦਾ ਲਰਨਡ ਕਾਉਂਸਲ ਫॉर ਪਟੀਸ਼ਨਰ ਯਾਨੀ ਕਿ ਅਸੀਂ ਇਨ ਵਿਊ ਆਫ ਦਾ ਸਟੈਂਡ ਟੇਕਨ ਬਾਈ ਲਰਨਡ ਕਾਉਂਸਲ ਫॉर ਰਿਸਪੋਂਡੈਂਟ 2 ਤੋਂ 5 ਯਾਨੀ ਕਿ ਸਰਕਾਰ ਸਬਮਿਟਸ ਦੈਟ ਦਾ ਪਟੀਸ਼ਨਰ ਸ਼ੈਲ ਅਪਰੋਚ ਦਾ ਆਫਿਸ ਆਫ ਨਗਰ ਪੰਚਾਇਤ ਨਡਾਲਾ ਯਾਨੀ ਕਿ ਇੱਥੇ ਨਡਾਲੇ ਦੇ ਦਫ਼ਤਰ ਚ ਇਹਨਾਂ ਨੇ ਇਹ ਆਰਡਰ ਦਿੱਤਿਆ ਨੂੰ 10 ਦਿਨ ਹੋ ਗਏ ਨੇ ਵਿਦ ਇਨ ਅ ਪੀਰੀਅਡ ਆਫ 7 ਡੇਸ ਫਰਮ ਟੁਡੇ 24 7 ਤੋਂ 7 ਦਿਨਾਂ ਚ ਇਹਨਾਂ ਨੂੰ ਟੂ ਅਸਿਊਮ ਚਾਰਜ and perform duties of the president of nagarpanchayat nadala matlab ke high court de hukman nu kivein chikke te tangya ja rahe ha tusi dekh sakde ho 24/7 de order to baad ajj ki date ho gi ji 4 4 august yani ke 10 din to utte inna nu high court di koi parwah nahi gi acha asi jaavange asi shortly content proceedings ke tusi ਹਾਈ ਕੋਰਟ ਦੇ ਹੁਕਮਾਂ ਦੀ ਉਲੰਘਣਾ ਤੇ ਹਾਈ ਕੋਰਟ ਦੀ ਮਾਣਹਾਨੀ ਕੀਤੀ ਆ ਅਸੀਂ ਹਾਈ ਕੋਰਟ ਵਿੱਚ ਜਾ ਕੇ ਕੰਟੈਂਪਟ ਪਾਵਾਂਗੇ ਪਰ ਕੀ ਬਾਬਾ ਸਾਹਿਬ ਅੰਬੇਦਕਰ ਨੇ ਇਹ ਸਿਖਾਇਆ ਸੀਗਾ ਕਿ ਪਹਿਲੀ ਗੱਲ ਝੂਣਾ ਹੀ ਨਾ ਹੋਣ ਦਿਓ ਪ੍ਰਧਾਨ ਦੀਆਂ ਜੇ ਹੋ ਜਾਵੇ ਤਾਂ ਜਿੱਟਣ ਨਾ ਦਿਓ ਉਹਨਾਂ ਦੇ ਪਰਚੇ ਦਰਜ ਕਰ ਦਿਓ ਉਹਨਾਂ ਦੇ ਪੈਲਸ ਸੀਲ ਕਰ ਦਿਓ ਤੇ ਜੇ ਜਿੱਤ ਜਾਣ ਤੇ ਮੁੜ ਕੇ ਉਹਨਾਂ ਨੂੰ ਚਾਰਜ ਹੀ ਨਾ ਦਿਓ ਹੁਣ ਚਾਰਜ ਨਾ ਮਿਲਣ ਦੀ ਸ਼ਕਲ ਵਿੱਚ ਕੀ ਨੁਕਸਾਨ ਹੋ ਰਿਹਾ ਨਡਾਲੇ ਦੇ ਨਗਰ ਪੰਚਾਇਤ ਦਾ ਉਹ ਤੁਹਾਨੂੰ ਸੁਣਾਉਣਾ ਪਹਿਲੀ ਗੱਲ ਤਾਂ ਜਿਹੜਾ ਇੱਥੇ ਈਓ ਸੀ ਰਿੰਦੀਪੜੈਚ ਬਹੁਤ ਇਲਜ਼ਾਮ ਸ਼ੋਦੇ ਤੇ 6 ਨਗਰ ਪੰਚਾਇਤਾਂ ਦਾ ਉਹਨੂੰ ਜੰਡਿਆਲਾ ਸਮੇਤ ਚਾਰਜ ਦਿੱਤਾ ਸੀ ਨਡਾਲੇ ਦੇ ਸਮੇਤ ਔਰ ਇਲੈਕਸ਼ਨ ਜਿਹੜੀ ਸੀਗੀ ਲੁਧਿਆਣੇ ਵੈਸਤੀ ਉਹ ਤੇ ਫੜਿਆ ਗਿਆ ਕੈਂਪੇਨਿੰਗ ਕਰਦਾ ਝਾੜੂ ਬੋਕਰ ਪਾਰਟੀ ਦੇ ਨਾਲ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ ਉਹਦੇ ਖਿਲਾਫ ਡਾਇਰੈਕਸ਼ਨ ਦਿੱਤੀਆਂ ਕਿ ਇਸ ਆਦਮੀ ਦੇ ਖਿਲਾਫ ਬਣਦੀ ਪ੍ਰੋਪਰ ਗਵਰਨਮੈਂਟ ਰੂਲਸ ਮੁਤਾਬਕ ਕਾਰਵਾਈ ਕੀਤੀ ਜਾਵੇ ਚਲੋ ਬਚਾਈ ਜਾਣ ਉਹਨੂੰ ਜੋ ਮਰਜੀ ਚਾਰਜ ਸ਼ੀਟ ਕਰਨਾ ਪਿਆ ਮੈਂ ਇੱਕ ਮੈਨੂੰ ਰਣਦੀਪ ਬੜੈਚ ਨੂੰ ਚਾਰਜ ਸ਼ੀਟ ਕਰਤਾ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੇ ਹੁਕਮਾਂ ਤੇ ਤੇ ਜਿੱਦਣ ਹਾਈ ਕੋਰਟ ਦਾ ਆਰਡਰ ਆਉਣਾ ਸੀਗਾ ਇੱਕ ਦਿਨ ਪਹਿਲਾਂ ਉਹ ਤੋਂ ਚਾਰਜ ਖੋਲਿਆ ਦੱਸਣ ਲਈ ਕਿ ਸਾਡੇ ਕੋਲ ਤਾਂ ਹੁਣ ਇਹ ਹੋ ਹੈ ਨਹੀਂਗਾ ਕਲਾਈ ਉਹਨੇ ਚਾਰਜ ਵੀ ਹੈਂਡਓਵਰ ਕਰਨਾ ਆਈ ਹੈਵ ਸਪੋਕਨ ਮੈਂ ਅੱਜ ਸਵੇਰੇ ਤੇਜਵੀਰ ਸਿੰਘ ਜਿਹੜੇ ਐਡੀਸ਼ਨ ਚੀਫ ਸੈਕਟਰੀ ਲੋਕਲ ਗਵਰਨਮੈਂਟ ਉਹਨਾਂ ਨਾਲ ਗੱਲ ਕੀਤੀ ਅੱਜ ਤੋਂ ਦੋ ਦਿਨ ਪਹਿਲਾਂ ਮੈਂ ਦਿਪਤੀ ਮੈਂ ਮਿਸਿਸ ਦਿਪਤੀ ਉਹਨਾਂ ਦਾ ਨਾਮ ਪੂਰਾ ਭੁੱਲ ਰਿਹਾ ਦਿ ਉਹ ਅੱਜਕੱਲ ਡਾਇਰੈਕਟਰ ਦਾ ਲੋਕਲ ਗਵਰਨਮੈਂਟ ਦਾ ਚਾਰਜ ਉਹਨਾਂ ਨਾਲ ਗੱਲ ਕੀਤੀ ਅੱਜ ਤੋਂ 3-4 ਦਿਨ ਪਹਿਲਾਂ ਡੀਸੀ ਕਪੂਰਥਲਾ ਦੇ ਨਾਲ ਅਮਿਤ ਪੰਚਾਲ ਉਹਨਾਂ ਨਾਲ ਗੱਲ ਕੀਤੀ ਉਹ ਸਾਰੇ ਵਿਚਾਰੇ ਮਜਬੂਰੀ ਦੱਸਦੇ ਨੇ ਕਿ ਹਾਂ ਸਾਡੇ ਹੱਥ ਬੰਨੇ ਨੇ ਜੀ ਸਰਕਾਰ ਦੇ ਉਤੋਂ ਹੁਕਮ ਆ ਹੁਕਮ ਇਸ ਲਈ ਹੋਣਾ ਚਾਹੀਦਾ ਕਿ ਤੁਸੀਂ ਚੁਣੇ ਹੋਏ ਬੰਦਿਆਂ ਨੂੰ ਆਪਣਾ ਕੰਮ ਹੀ ਨਾ ਕਰਨ ਦਿਓ ਹੁਣ ਕੰਮ ਨਾ ਕਰਨ ਦੀ ਸ਼ਕਲ ਵਿੱਚ ਕੀ ਹੋ ਰਿਹਾ ਆਓ ਤੁਹਾਨੂੰ ਦਿਖਾਉਣਾ ਮੈਂ ਆਓ ਜਰਾ ਤਿੰਨ ਪ੍ਰੋਜੈਕਟ ਚੱਲ ਰਹੇ ਨੇ ਦਿਖਾਈ ਚੱਲ ਕੋਈ ਨਹੀਂ ਆਜੋ ਪਹਿਲਾਂ ਤਾਂ ਪਹਿਲਾਂ ਇਸ ਸ਼ਕਲ ਦਿਖਾ ਦਿਓ ਅਮਰੇ ਜਗ੍ਹਾ ਦਿਓ ਬਟੇ ਆਹ ਦੇਖੋ ਕਿ ਨਡਾਲੇ ਦੀ ਜਿਹੜੀ ਇਸ ਵੇਲੇ ਹਾਲਤ ਕੀ ਹੈਗੀ ਆ ਆ ਟੂਆ ਦਿਖਾ ਮੜਾ ਇੱਧਰ ਅੱਛਾ ਆ ਥੱਲੇ ਵੀ ਗਾਰਾ ਦਿਖਾ ਦੇ ਇੱਧਰ ਆ ਹੁਣ ਇੱਧਰ ਆਓ ਹੁਣ ਆ ਦੇਖੋ ਤੁਸੀਂ ਇਹ ਕੀ ਹੋ ਰਿਹਾ ਵਾ ਮੈਂ ਦੱਸ ਰਾਂ ਇੱਧਰ ਆ ਜਾਓ ਸਾਰੇ ਜਾਨੇ ਇਹ ਕੀ ਹੋ ਰਿਹਾ ਵਾ ਇਹ ਪਿੰਡ ਦੇ ਵਿੱਚ ਬਰਸਾਤੀ ਪਾਣੀ ਦਾ ਇੱਕ ਸੀਵਰ ਲੇ ਕੀਤਾ ਜਾ ਰਿਹਾ ਇੱਕ ਸਾਲ ਹੋ ਗਿਆ ਸਾਡੇ ਕਸਬੇ ਨੂੰ ਪੱਟੇ ਨੂੰ ਸਾਰੇ ਚਾਰੋਂ ਪਾਸੇ ਨਡਾਲਾ ਸੈਂਟਰ ਪੁਆਇੰਟ ਆ ਬੁਰੀ ਹਾਲਤ ਦੁਕਾਨਾਂ ਦੇ ਅੱਗੇ ਢੇਰ ਆ ਤਿੰਨ ਬੈਂਕ ਨੇ ਜੀ HDFC ਔਰ ਇੱਥੇ ਤਿੰਨ ਬੈਂਕ ਸਟੇਟ ਬੈਂਕ ਆਫ ਇੰਡੀਆ ਤੇ ਕੈਪੀਟਲ ਬੈਂਕ ਇਹ ਬੈਂਕਾਂ ਦੇ ਮੂਰੇ ਆ ਟੋਏ ਐਡੇ ਬੁਰੀ ਹਾਲਤ ਔਰ ਇੱਥੇ ਦੇਖੋ ਪਿੱਲੀ ਪਿੱਲੀ ਆ ਮਟੀਰੀਅਲ ਦੇਖੋ ਇੱਟ ਦਾ ਔਰ ਸਭ ਤੋਂ ਵੱਡੀ ਗੱਲ ਜਿਹੜਾ ਸਟਾਰਮ ਸੀਵਰ ਦੇ ਵਿੱਚ ਪਾਈਪ ਪਾਏ ਜਾ ਰਹੇ ਨਾ ਹਲੇ ਤਾਂ ਪਾਏ ਨਹੀਂਗੇ ਇਹ ਬਿਨਾ ਕਿਸੇ ਘਟਕੇ ਤੋਂ ਬਿਨਾ ਕੋਈ ਫਾਊਂਡੇਸ਼ਨ ਬਣਾਏ ਬਿਨਾ ਕਿਸੇ ਟੈਕਨੀਕਲ ਸਪੋਰਟ ਤੋਂ ਪਾਏ ਜਾ ਰਹੇ ਨੇ ਔਰ ਇਹਦੇ ਜੋ ਮੁੱਟੇ ਪੈਸੇ ਖਾਦੇ ਹੋਣਗੇ ਅਫਸਰਾਂ ਨੇ ਕਿਉਂਕਿ ਨਗਰ ਪੰਚਾਇਤ ਦੇ ਪ੍ਰਧਾਨ ਨੂੰ ਤਾਂ ਚਾਰਜ ਇਸੇ ਕਰਕੇ ਨਹੀਂ ਨਾ ਦੇਰੇ ਕਿ ਸਾਡੀ ਭ੍ਰਿਸ਼ਟਾਚਾਰਨਾ ਰੁਕਿਆ ਜਾਵੇ ਪੇਮੈਂਟਾਂ ਹੋ ਰਹੀਆਂ ਨੇ ਧੜਾ ਧੜ ਦੋ ਪ੍ਰੋਜੈਕਟ ਹੋਰ ਚੱਲ ਰਹੇ ਨੇ ਇੱਕ ਪਿੰਡ ਦੇ ਬਾਹਰ ਬਾਹਰ ਸੀਵਰੇਜ ਦੀ ਲਾਈਨ ਪਈ ਉਹ ਵੀ ਸੜਕਾਂ ਸਾਰੀਆਂ ਪੁੱਟੀਆਂ ਪਈਆਂ ਨੇ ਸਾਲ ਹੋ ਗਿਆ ਮੰਦ ਹਾਲੀ ਇੱਕ ਅੰਦਰ ਪਿੰਡ ਦੇ ਵਾਟਰ ਵਰਕਸ ਦਾ ਪੀਣ ਵਾਲੇ ਪਾਣੀ ਦਾ ਇਹ ਸਾਰੇ ਗਵਰਨਮੈਂਟ ਆਫ ਇੰਡੀਆ ਦੇ ਪ੍ਰੋਜੈਕਟਸ ਨੇ ਸਾਰੇ ਪੈਸੇ ਉੱਥੋਂ ਆਏ ਹੋਏ ਨੇ ਔਰ ਜਿਹੜਾ ਪਾਣੀ ਆੜੀ ਪੀਣ ਦਾ ਉਹਨਾਂ ਨੂੰ ਟੂਟੀਆਂ ਦੇ ਕਹਿੰਦੇ ਪਹਿਲਾਂ ਲਾ ਲਓ ਟੈਂਕੀ ਬਣੀ ਨਹੀਂ ਸ਼ਹਿਰ ਵਿੱਚ ਜਿਹੜਾ ਵਾਟਰ ਹੈ ਵਾਟਰ ਵਰਕਸ ਦਾ ਹੈਡਵਰਕ ਬਣਨਾ ਨਾ ਉੱਤੇ ਵੱਡਾ ਟੈਂਕ ਬਣਨਾ ਜਿਹਦੇ ਨਾਲ ਘਰਾਂ ਵਿੱਚ ਪਿੰਡਾਂ ਚ ਪਾਣੀ ਜਾਣਾ ਨਡਾਲਾ ਨਗਰ ਪੰਚਾਇਤ ਦੇ ਉਹ ਟੈਂਕੀ ਬਣਾਈ ਹੀ ਨਹੀਂ ਗਈ ਤੇ ਉਹ ਟੂਟੀਆਂ ਕਹਿੰਦੇ ਨੇ ਤੁਸੀਂ ਲਾਓ ਫਟਾਫਟ ਜੇ ਟੂਟੀਆਂ ਲਾ ਲੀਆਂ ਤੇ ਪਾਣੀ ਉਹਦੇ ਚ ਕਿੱਦਾਂ ਆਊਗਾ ਸੋ ਇਹ ਆ ਜਿਹੜੀ ਹਾਲਤ ਹੈ ਨਾ ਹੁਣ ਤੁਹਾਨੂੰ ਅਸੀਂ ਸਾਰਾ ਦਿਖਾ ਨਹੀਂ ਸਕਦੇ ਇਹ ਸਾਰੇ ਪਿੰਡ ਦੀ ਹਾਲਾਤ ਹੈਗੇ ਨੇ ਅਗਲੀ ਗੱਲ ਮੈਂ ਇੱਥੇ ਕਹਿਣਾ ਚਾਹੁੰਦਾ ਵਾਂ ਆਪਰ ਡਿਕਲ ਮੈਨੂੰ ਬੜਾ ਦੁੱਖ ਤੇ ਅਫਸੋਸ ਆ ਕਿ ਜਿਹੜਾ ਵਿਅਕਤੀ ਇੱਥੇ ਆ ਆਮ ਆਦਮੀ ਪਾਰਟੀ ਦਾ ਇੰਚਾਰਜ ਬਣਿਆ ਉਹਦੇ ਚ ਨਾ ਸੰਸਕਾਰਾਂ ਦੀ ਬਹੁਤ ਕਮੀ ਹੈ ਉਹਨੂੰ ਬੋਲਣ ਦੀ ਤਮੀਜ਼ ਨਹੀਂ ਕੀ ਉਹਨੂੰ ਆਪਣੇ ਵੱਡੇ ਵਡੇਰਿਆਂ ਦੀ ਮਾਪਿਓ ਦੀ ਕਿਸੇ ਵੱਡੇ ਬਜ਼ੁਰਗ ਦੀ ਇੱਜ਼ਤ ਕਰਨਾ ਨਹੀਂ ਆਉਂਦਾ ਔਰ ਮੈਨੂੰ ਲੱਗਦਾ ਕਿ ਮਾੜੇ ਸੰਸਕਾਰ ਆਪਣੇ ਪਿਤਾ ਜੀ ਤੋਂ ਹੀ ਲੈ ਲਏ ਇਹਦਾ ਪਿਓ ਸੀ ਜਿਹੜਾ ਮੈਂ ਨਾ ਹੀ ਨਹੀਂ ਲੈਂਦਾ ਇਹਨਾਂ ਲੋਕਾਂ ਦੇ ਕਿਉਂਕਿ ਇਹਨਾਂ ਦੀਆਂ ਦੋ ਵਾਰ ਜ਼ਮਾਨਤਾਂ ਜੱਫਤ ਹੋਈਆਂ ਅੱਜ ਤੱਕ ਕਿਸੇ ਇੱਕ ਵਾਰਡ ਦਾ ਕਿਸੇ ਪਿੰਡ ਦੇ ਵਿੱਚ ਪੰਚ ਨਹੀਂ ਬਣ ਸਕੇ ਇਹ ਮੈਂ ਦਾ ਆਪਣਾ ਪਿੰਡ ਹੈ ਪੁਲਾਥ ਨਗਰ ਪੰਚਾਇਤ ਵਿੱਚ ਉੱਥੋਂ ਕਦੀ ਕੌਂਸਲਰ ਨਹੀਂ ਬਣ ਸਕੇ ਅੱਜ ਤੱਕ ਅੱਛਾ ਦੋ ਵਾਰ ਜ਼ਮਾਨਤਾਂ ਜਬਤ ਹੋ ਗਈਆਂ ਕੋਈ ਸ਼ਰਮ ਨਹੀਂ ਕੀਤੀ ਧੜਾ ਤੜ ਉਸੇ ਤਰੀਕੇ ਨਾਲ ਇਲਜ਼ਾਮ ਕੀ ਲਾ ਰਹੇ ਨੇ ਅਖੇ ਜੀ ਨਡਾਲਾ ਦੀ ਸੜਕ ਸੁਭਾਨਪੁਰ ਦੀ ਬਹੁਤ ਟੁੱਟੀ ਹੋਈ ਹੈ ਮੈਂ ਉਹਦੇ ਲਈ ਵਿਧਾਨ ਸਭਾ ਵਿੱਚ ਜਾ ਕੇ ਸਵਾਲ ਪਾਏ ਮਨਿਸਟਰ ਨੂੰ ਮਜਬੂਰ ਕੀਤਾ ਉਹਨੇ ਕਿਹਾ ਜੀ ਅਸੀਂ ਜਲਦੀ ਬਣਾ ਦਾਂਗੇ ਜਲਦੀ ਬਣਾਉਣਾ ਮਤਲਬ ਕਿ ਪਿਛਲੇ 3 3.5 ਸਾਲ ਤੋਂ ਜਿਹੜੀ ਸਾਡੀ ਮੇਨ ਲਾਈਫਲਾਈਨ ਆ ਨਡਾਲਾ ਸੁਭਾਨਪੁਰ ਰੋਡ ਆ ਉਹਦੇ ਬਹੁਤ ਬੁਰੀ ਹਾਲਤ ਆ ਮੈਂ ਤੁਹਾਡੇ ਨਾਲ ਪਹਿਲਾਂ ਵੀ ਇੱਕ ਵਾਰ ਲਾਈਵ ਪ੍ਰੋਗਰਾਮ ਸਾਂਝਾ ਕੀਤਾ ਸੀ ਲਗਾਤਾਰ ਅਸੀਂ ਇਹਦੇ ਬਾਰੇ ਇਸ਼ੂਜ਼ ਉਠਾ ਰਹੇ ਆ ਔਰ ਉੱਥੇ ਬੰਦੇ ਮਰਦੇ ਨੇ ਆਪਣੀ ਖੱਲ ਬਚਾਉਣ ਲਈ ਇਹ ਜਿਹੜਾ ਬੋਕਰ ਪਾਰਟੀ ਦਾ ਇੱਥੇ ਇੰਚਾਰਜ ਬਣਿਆ ਜਿਹਨੂੰ ਕੋਈ ਤਮੀਜ਼ ਨਹੀਂ ਬੋਲਣ ਦੀ ਉਹ ਕਹਿੰਦਾ ਜੀ ਖੈਰਾ ਰੋਕ ਰਿਆ ਸਰਕਾ ਦੋਸਤੋ ਮੈਂ ਇੱਕ ਇਲੈਕਟਿਡ ਐਮਐਲਏ ਆ 3rd ਟਾਈਮ ਮੈਂ ਆਪਣੇ ਇਲਾਕੇ ਦੇ ਵਾਸਤੇ ਜਿੰਦ ਜਾਨ ਲਾਈ ਪਈ ਆ ਜਦ ਮੈਨੂੰ ਥੋੜਾ ਜਿਹਾ ਮੌਕਾ ਮਿਲਿਆ ਆ ਜਿਹੜਾ ਮੰਡ ਦਾ ਖੇਤਰ ਆ ਨਾ ਸਾਡਾ ਹਲਕਾ ਦਰਿਆ ਦੇ ਨਾਲ ਲੱਗਦਾ ਬਿਆਸ ਨਾਲ 30 ਕਿਲੋਮੀਟਰ ਤੋਂ ਉੱਤੇ ਸੜਕ ਜਿਹੜੀ ਐਡੀ ਫਾਊਂਡੇਸ਼ਨ ਪਾ ਕੇ ਦਰਿਆ ਪੰਨ ਦੇ ਉੱਤੇ ਬਣਾ ਕੇ ਦਿੱਤੀ ਸੀ ਔਰ ਉਸ ਤੋਂ ਇਲਾਵਾ ਸਾਡੇ ਇਲਾਕੇ ਦੇ ਵਿੱਚ ਜਦ ਜਦ ਵੀ ਕਿਤੇ ਡਿਵੈਲਪਮੈਂਟ ਦੀ ਗੱਲ ਹੋਈ ਉਹ ਤੇ ਯੋਗਦਾਨ ਮੈਂ ਰੁਕੂੰਗਾ ਸੜਕਾਂ ਆ ਸਾਡੀ ਇੱਥੇ ਜਿੱਥੇ ਖੜੇ ਏ ਢਿਲਵਾਂ ਨੂੰ ਸੜਕ ਜਾਂਦੀ ਇਹਦੀ ਵੀ ਬੰਦ ਹਾਲੀ ਟੁੱਟੀ ਸੜਕ ਇੱਥੋਂ ਜਿੱਥੋਂ ਨੜਾੜੇ ਤੋਂ ਪਲਾਥ ਨੂੰ ਪਿੱਛੇ ਸੜਕ ਜਾਂਦੀ ਟੁੱਟੀ ਸੜਕ ਬਣ ਆਪ ਤੋਂ ਨਹੀਂ ਰਹੀਆਂ ਲੋਕ ਇਹਨਾਂ ਨੂੰ ਗਾਲ੍ਹਾਂ ਕੱਢਦੇ ਨੇ ਤੇ ਅਖੇ ਜੀ ਖੈਰਾ ਸਾਡੀ ਸੜਕ ਨਹੀਂ ਬਣਨ ਹੁੰਦਾ ਇੱਥੇ ਹੀ ਬਸ ਨੇ ਮਨਕਰਤ ਝੂਠੇ ਬੇਬੁਨਿਆਦ ਇਲਜ਼ਾਮ ਕਦੀ ਕੋਈ ਇੰਟਰਵਿਊ ਰੇਂਜ ਕਰਾਉਂਦੀ ਇਹਦੀ ਬੋਕਰ ਪਾਰਟੀ ਉਹਨੂੰ ਫੇ ਮਗਰ ਉਹਨੂੰ ਵੱਡੇ ਵੱਡੇ ਪੈਸੇ ਖਰਚ ਕੇ ਉਹਨੂੰ ਇੰਟਰਵਿਊ ਦੂਰ ਤੱਕ ਫੜਾਉਂਦੇ ਨੇ ਦੋਸਤੋ ਸਾਰਾ ਹੀ ਝੂਠ ਬੋਲਿਆ ਜਾ ਰਿਹਾ ਮੇਰੀ ਕਿਰਦਾਰ ਕੂਸ਼ੀ ਕਰਨ ਦੀ ਪੂਰੀ ਕੋਸ਼ਿਸ਼ ਏਜਰੀਵਾਲ ਤੋਂ ਲੈ ਕੇ ਭਗਵਾਨ ਤੋਂ ਲੈ ਕੇ ਪਰਚੇ ਦਰਜ ਕਰਕੇ ਹੱਥ ਲੜੇ ਇਸ ਜਮਾਨਤ ਜੱਪ ਮਹਿਕਮੇ ਕੋਲੋਂ ਇਹਨਾਂ ਕੋਈ ਕੰਮ ਨਹੀਂਗਾ ਅੱਛਾ ਇਹਨਾਂ ਦੀ ਕਰਤੂਤ ਸੁਣ ਲਓ ਕਟੋ-ਕਟ 50 ਲੱਖ ਰੁਪਈਆ ਜਿਹੜਾ ਇੱਥੇ ਹੈਗਾ ਇਨਚਾਰਜ ਇਹ ਟੈਂਡਰਾਂ ਦਾ ਕੰਮ ਕਰਦਾ ਟਰੱਕ ਸਾਰੇ ਜਾਲੀ ਨੰਬਰ ਪਲੇਟਾਂ ਜਾਲੀ ਪੁਰਾਣੇ ਖੜਕੇ ਹੋਏ ਟਰੱਕ ਟਰੱਕ ਦੇ ਵਿੱਚ ਉਹ ਕਣਕ ਚੋਰੀ ਕਰਦੇ ਦੀ ਵੀਡੀਓ ਮੈਂ ਤੁਹਾਡਾ ਨਾਲ ਪਹਿਲਾਂ ਸ਼ੇਅਰ ਕਰ ਚੁੱਕਾ 50 ਲੱਖ ਰੁਪਈਆ ਆਰਤੀਆਂ ਦਾ ਢੋਆ ઠવાਈ ਦਾ ਦੇਣਾ ਉਹ ਦਿੱਤਾ ਨਹੀਂਗਾ ਆ ਚੋਰੀਆਂ ਕਰਦੇ ਨੇ ਲੋਕਾਂ ਦੇ ਨਾਲ ਇੱਥੇ ਬਸ ਨਹੀਂ ਇਹਦੀ ਜਿਹੜੀ ਇੱਕ ਇੰਟਰਲੋਕ ਦੀ ਟਾਈਲ ਦੀ ਫੈਕਟਰੀ ਲਾਈਏ ਨੇ ਰਾਜਪੁਰ ਤੋਂ ਜਿਹੜੀ ਮੰਡੀ ਨੂੰ ਸੜਕ ਜਾਂਦੀ ਭਲੱਤ ਨੂੰ ਉਹਦੀ ਵੀਡੀਓ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰ ਦੂੰਗਾ ਨਾ ਉਹਦੇ ਵਿੱਚ ਕੋਈ ਪੰਜਾਬ ਪੋਲੂਸ਼ਨ ਕੰਟਰੋਲ ਬੋਰਡ ਦੀ ਕੋਈ ਕਲੀਅਰੈਂਸ ਹੈ ਉਸ ਫੈਕਟਰੀ ਦੀ ਚਾਰਦੁਵਾਰੀ ਹੈ ਨਹੀਂਗੀ ਨਾ ਪੀ ਡਬਲਯੂ ਡੀ ਦੀ ਕਲੀਅਰੈਂਸ ਹੈ ਨਾ ਫੋਰੈਸਟ ਡਿਪਾਰਟਮੈਂਟ ਦੀ ਕਲੀਅਰੈਂਸ ਹੈ ਨਾ ਕੋਈ ਹੋਰ ਕਲੀਅਰੈਂਸ ਤੋਂ ਬਿਨਾਂ ਨਜਾਇਜ਼ ਫੈਕਟਰੀ ਲਾ ਕੇ ਉਹ ਸਾਰੀਆਂ ਟਾਈਲਾਂ ਸਾਡੇ ਦੋ ਬਲਾਕਸ ਨੇ ਨਰਾਲਾ ਤੇ ਢਿਲਵਾ ਬਲਾਕਸ ਵਿੱਚ ਮਹਿੰਗੇ ਰੇਟ ਤੇ ਘਟੀਆ ਕੁਆਲਿਟੀ ਮਹਿੰਗੇ ਰੇਟ ਤੇ ਇਨਾਂ ਕੋ ਆਈਐਸਆਈ ਮਾਰਕਾ ਵੀ ਹੈ ਨੀਗਾ ਉਹ ਮਾਰਕਾ ਕਿਸੇ ਹੋਰ ਬੰਦੇ ਦਾ ਇਸਤੇਮਾਲ ਕਰਕੇ